ਡੌਨ 35ਵੇਂ ਸਤਰ ਦਾ ਪਹਿਲਾ ਸਵਾਲ ਕਰਦੇ ਹਨ। ਮੈਂ ਕਹਿਣਾ ਚਾਹਾਂਗਾ ਕਿ ਅਸੀਂ ਇਸ ਕੰਮ ਨੂੰ ਕਰਨਾ ਸਾਡੀ ਖੁਸ਼ਕਿਸਮਤੀ ਮੰਨਦੇ ਹਾਂ ਅਤੇ ਆਸ ਕਰਦੇ ਹਾਂ ਕਿ ਅਸੀਂ ਉਸੇ ਦਿਸ਼ਾ ਵਿੱਚ ਪ੍ਰਸ਼ਨ ਪੁੱਛੀਏ ਜੋ ਇਸ ਸਮੱਗਰੀ ਨੂੰ ਪੜ੍ਹਨ ਵਾਲਿਆਂ ਲਈ ਕੀਮਤੀ ਹੋਵੇ। ਇਸ ਸੈਸ਼ਨ ਵਿੱਚ ਮੈਂ ਸੋਚਿਆ ਕਿ ਸ਼ਾਇਦ ਸਾਡੇ ਇਤਿਹਾਸ ਵਿੱਚ ਵੱਖ-ਵੱਖ ਪ੍ਰਸਿੱਧ ਹਸਤੀਆਂ 'ਤੇ ਕਿਰਨਾਂ ਜਾਂ ਚੱਕਰਾਂ ਦੇ ਪ੍ਰਭਾਵ ਦਾ ਅਧਿਐਨ ਕਰਨਾ ਇਹ ਸਮਝਣ ਵਿੱਚ ਮਦਦਗਾਰ ਹੋ ਸਕਦਾ ਹੈ ਕਿ ਕਿਵੇਂ ਭ੍ਰਮ ਦਾ ਉਤਪ੍ਰੇਰਕ ਆਤਮਿਕ ਵਿਕਾਸ ਪੈਦਾ ਕਰਦਾ ਹੈ। ਮੈਂ ਇੱਥੇ ਇੱਕ ਸੂਚੀ ਬਣਾਈ ਸੀ ਤੇ ਮੈਨੂੰ ਲੱਗਾ ਕਿ ਸਭ ਤੋਂ ਪਹਿਲਾਂ ਜਿਸ ਦੇ ਉੱਚ ਬਿੰਦੂਆਂ ਤੱਕ ਅਸੀਂ ਸ਼ਾਇਦ ਪਹੁੰਚ ਸਕੀਏ, ਉਹ ਹੋਵੇਗਾ ਜਿਸਨੂੰ ਅਸੀਂ ਫਰੈਂਕਲਿਨ ਡੀ ਰੂਜ਼ਵੈਲਟ ਦੇ ਨਾਮ ਨਾਲ ਜਾਣਦੇ ਹਾਂ। ਕੀ ਤੁਸੀਂ ਉਸ ਇਕਾਈ ਬਾਰੇ ਕੁਝ ਦੱਸ ਸਕਦੇ ਹੋ? ਰਾ ਨੇ ਕਿਹਾ। ਇਹ ਨੋਟ ਕਰਨਾ ਚਾਹੀਦਾ ਹੈ ਕਿ ਜਦੋਂ ਅਸੀਂ ਤੁਹਾਡੇ ਲੋਕਾਂ ਵਿੱਚ ਪ੍ਰਸਿੱਧ ਵਿਅਕਤੀਆਂ ਬਾਰੇ ਗੱਲ ਕਰਦੇ ਹਾਂ ਤਾਂ ਇਹ ਸੰਭਾਵਨਾ ਹੁੰਦੀ ਹੈ ਕਿ ਜਾਣਕਾਰੀ ਨੂੰ ਇੱਕ ਵਿਸ਼ੇਸ਼ ਇਕਾਈ ਲਈ ਲਾਗੂ ਮੰਨਿਆ ਜਾ ਸਕਦਾ ਹੈ, ਹਾਲਾਂਕਿ ਅਸਲ ਵਿੱਚ ਹਰ ਇਕਾਈ ਲਈ ਅਨੁਭਵ ਦੀ ਮਹਾਨ ਡਿਜ਼ਾਈਨ ਲਗਭਗ ਇੱਕੋ ਜਿਹੀ ਹੁੰਦੀ ਹੈ। ਇਹ ਧਿਆਨ ਵਿੱਚ ਰੱਖਦੇ ਹੋਏ ਅਸੀਂ ਉਹਨਾਂ ਅਨੁਭਵ ਆਧਾਰਿਤ ਸ਼ਕਤੀਆਂ ਬਾਰੇ ਚਰਚਾ ਕਰਾਂਗੇ ਜੋ ਕਿਸੇ ਵਿਅਕਤੀ ਨੂੰ ਉਤਪ੍ਰੇਰਕ ਪ੍ਰਦਾਨ ਕਰਦੀਆਂ ਹਨ। ਇਸ ਤੋਂ ਇਲਾਵਾ ਇਹ ਗੱਲ ਵੀ ਧਿਆਨਯੋਗ ਹੈ ਕਿ ਹਾਲ ਹੀ ਵਿੱਚ ਤੁਹਾਡੇ ਪੱਧਰ 'ਤੇ ਜਨਮ ਲੈਣ ਵਾਲੀਆਂ ਇਕਾਈਆਂ ਦੇ ਮਾਮਲੇ ਵਿੱਚ ਕਿਸੇ ਵੀ ਇਕਾਈ ਦੇ ਵਿਚਾਰਾਂ ਜਾਂ ਵਿਹਾਰਾਂ ਬਾਰੇ ਗਲਤ ਜਾਣਕਾਰੀ ਜਾਂ ਗਲਤ ਵਿਆਖਿਆ ਨਾਲ ਕਾਫ਼ੀ ਵਿਗਾੜ ਹੋ ਚੁੱਕਾ ਹੋਵੇ। ਹੁਣ ਅਸੀਂ ਅੱਗੇ ਵਧਦੇ ਹਾਂ ਅਤੇ ਉਹਨਾਂ ਮੂਲ ਗੁਣਾਂ ਬਾਰੇ ਗੱਲ ਕਰਦੇ ਹਾਂ ਜੋ ਉਸ ਵਿਅਕਤੀ ਵਿੱਚ ਸਨ ਜਿਸਨੂੰ ਤੁਸੀਂ ਫਰੈਂਕਲਿਨ ਦੇ ਨਾਂ ਨਾਲ ਜਾਣਦੇ ਹੋ। ਜਦੋਂ ਕੋਈ ਆਤਮਾ ਤੀਜੀ ਕਣਤਾ ਵਿੱਚ ਜਨਮ ਲੈਂਦੀ ਹੈ ਤਾਂ ਉਸਦੇ ਹਰ ਊਰਜਾ ਕੇਂਦਰ ਵਿੱਚ ਸੰਭਾਵਨਾ ਹੁੰਦੀ ਹੈ, ਪਰ ਉਹਨਾਂ ਨੂੰ ਆਤਮਾ ਖੁਦ ਆਪਣੇ ਅਨੁਭਵ ਰਾਹੀਂ ਸਰਗਰਮ ਜਾਂ ਐਕਟੀਵੇਟ ਕਰਦੀ ਹੈ। ਜਿਸਨੂੰ ਤੁਸੀਂ ਫਰੈਂਕਲਿਨ ਕਹਿੰਦੇ ਹੋ, ਉਸ ਨੇ ਲਾਲ, ਨਾਰੰਗੀ, ਪੀਲੀ, ਹਰੀ ਕਿਰਨਾਂ ਰਾਹੀਂ ਉੱਪਰ ਵੱਲ ਬਹੁਤ ਤੇਜ਼ੀ ਨਾਲ ਤਰੱਕੀ ਕੀਤੀ ਅਤੇ ਜਿਵੇਂ ਤੁਸੀਂ ਕਹੋਗੇ, ਬਹੁਤ ਹੀ ਨੌਜਵਾਨ ਉਮਰ ਵਿੱਚ ਨੀਲੀ ਕਿਰਨ ਊਰਜਾ ਕੇਂਦਰ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਇਸ ਤੇਜ਼ ਉਤਸ਼੍ਰੇਣੀ ਦੇ ਕਾਰਨ ਸਨ, ਪਹਿਲਾ, ਪਿਛਲੇ ਜਨਮਾਂ ਦੀਆਂ ਪ੍ਰਾਪਤੀਆਂ; ਦੂਜਾ, ਉਸਦੀ ਸ਼ੁਰੂਆਤੀ ਜ਼ਿੰਦਗੀ ਵਿੱਚ ਮਿਲੀਆਂ ਸੁਵਿਧਾਵਾਂ ਅਤੇ ਆਰਾਮ; ਤੀਸਰਾ, ਆਤਮਾ ਵਿੱਚ ਅੰਦਰੋਂ ਉਤਸ਼੍ਰੇਣੀ ਦੀ ਗਹਿਰੀ ਇੱਛਾ। ਇਸ ਜੀਵ ਨੇ ਇੱਕ ਹੋਰ ਅਜਿਹੀ ਆਤਮਾ ਨਾਲ ਮਿਲਾਪ ਕੀਤਾ ਜਿਸਦੀ ਨੀਲੀ ਕਿਰਨ ਕੰਪਨਤਾ ਇਸ ਤੋਂ ਵੱਧ ਜਾਂ ਘੱਟ ਜਾਂ ਘੱਟ ਬਰਾਬਰ ਸੀ। ਇਸ ਮਿਲਾਪ ਰਾਹੀਂ ਇਸ ਨੂੰ ਉਹ ਉਤਪ੍ਰੇਰਕ ਮਿਲਦੇ ਰਹੇ ਜੋ ਇਸਦੇ ਪੂਰੇ ਜੀਵਨ ਦੌਰਾਨ ਉੱਨਤੀ ਲਈ ਲਗਾਤਾਰ ਮੌਜੂਦ ਰਹੇ।
ਤਾਕਤ ਪ੍ਰਾਪਤ ਕਰਨ ਵੱਲ ਇੱਕ ਵਿਕ੍ਰਿਤੀ ਦੇ ਰੂਪ ਵਿੱਚ ਉਸ ਨੇ ਅਦਰ ਸੈਲਫ ਸੰਬੰਧਿਤ ਕਾਰਜਾਂ ਵਿੱਚ ਬਹੁਤ ਸਾਰੀ ਊਰਜਾ ਲਗਾਈ, ਜਿਸ ਕਾਰਨ ਇਹ ਆਤਮਾ ਹਰੀ ਕਿਰਨ ਗਤੀਵਿਧੀ ਨੂੰ ਜਾਰੀ ਰੱਖਣ ਵਿੱਚ ਔਖਾ ਮਹਿਸੂਸ ਕਰਨ ਲੱਗੀ। ਇਸ ਦਾ ਪ੍ਰਭਾਵ ਭੌਤਿਕ ਸਰੀਰ 'ਤੇ ਵੀ ਆਇਆ, ਜਿਵੇਂ ਤੁਸੀਂ ਕਹਿੰਦੇ ਹੋ। ਜਦੋਂ ਸਰੀਰ ਦੇ ਇੱਕ ਭਾਗ ਵਿੱਚ ਗਤੀਹੀਣਤਾ ਆਈ ਤਾਂ ਇਸ ਨੇ ਆਤਮਾ ਲਈ ਤਾਕਤ ਦੇ ਵਧੇਰੇ ਸਰਵ-ਵਿਆਪੀ ਜਾਂ ਆਦਰਸ਼ਵਾਦੀ ਰੂਪਾਂ 'ਤੇ ਧਿਆਨ ਕੇਂਦਰਿਤ ਕਰਨ ਦਾ ਮੌਕਾ ਦਿੱਤਾ, ਮਤਲਬ ਤਾਕਤ ਨੂੰ ਬਿਨਾਂ ਦੁਰਵਰਤੋਂ ਕੀਤੇ ਸਹੀ ਤੇ ਆਦਰਸ਼ ਉਪਯੋਗ ਕੀਤਾ। ਇਸ ਤਰੀਕੇ ਨਾਲ ਜਦੋਂ ਯੁੱਧਪੂਰਨ ਕੰਮ ਦੀ ਸ਼ੁਰੂਆਤ ਹੋਈ ਤਾਂ ਇਸ ਆਤਮਾ ਨੇ ਹਰੀ ਅਤੇ ਨੀਲੀ ਕਿਰਨਾਂ ਦੀ ਕੀਮਤ 'ਤੇ ਨਾਰੰਗੀ ਅਤੇ ਪੀਲੀ ਕਿਰਨਾਂ ਦਾ ਬਹੁਤ ਉਪਯੋਗ ਕੀਤਾ, ਜਿਸ ਕਰਕੇ ਇਹ ਸਕਾਰਾਤਮਕ ਧਰੁਵਤਾ ਗਵਾ ਬੈਠੀ। ਪਰ ਫਿਰ ਜਦੋਂ ਸਰੀਰਕ ਪੱਧਰ 'ਤੇ ਪੀੜਾਦਾਇਕ ਰੋਕਾਂ ਆਈਆਂ, ਉਹਨਾਂ ਦੇ ਉਤਪ੍ਰੇਰਕ ਪ੍ਰਭਾਵਾਂ ਰਾਹੀਂ ਆਤਮਾ ਨੇ ਆਪਣੀ ਧਰੁਵਤਾ ਮੁੜ ਪ੍ਰਾਪਤ ਕਰ ਲਈ। ਇਹ ਆਤਮਾ ਯੁੱਧ-ਪਸੰਦ ਸੁਭਾਅ ਵਾਲੀ ਨਹੀਂ ਸੀ, ਪਰ ਸੰਘਰਸ਼ ਦੇ ਸਮੇਂ ਵਿੱਚ ਨੀਲੀ ਕਿਰਨ ਊਰਜਾ ਨਾਲ ਕੰਮ ਕਰਦਿਆਂ ਹਰੀ ਕਿਰਨ ਵਿੱਚ ਕੰਮ ਕਰਦੀ ਰਹੀ। ਉਹ ਆਤਮਾ ਜਿਸ ਨੂੰ ਤੁਸੀਂ ਫਰੈਂਕਲਿਨ ਦਾ ਅਧਿਆਪਕ ਕਹਿੰਦੇ ਹੋ, ਉਸ ਨੇ ਵੀ ਉਸ ਸਮੇਂ ਦੌਰਾਨ ਨੀਲੀ ਕਿਰਨ ਐਕਟੀਵੇਟਰ ਦੇ ਤੌਰ 'ਤੇ ਨਾ ਸਿਰਫ਼ ਆਪਣੇ ਸਾਥੀ ਲਈ, ਸਗੋਂ ਸਰਵ-ਵਿਆਪੀ ਪੱਧਰ 'ਤੇ ਵੀ ਮਹੱਤਵਪੂਰਨ ਰੂਪ ਵਿੱਚ ਕੰਮ ਕੀਤਾ। ਇਹ ਆਤਮਾ ਸਰਵ-ਵਿਆਪੀ ਅਰਥ ਵਿੱਚ ਲਗਾਤਾਰ ਸਕਾਰਾਤਮਕ ਤਰੀਕੇ ਨਾਲ ਧਰੁਵੀਕ੍ਰਿਤ ਹੁੰਦੀ ਰਹੀ, ਪਰ ਘੱਟ ਸਰਵ-ਵਿਆਪੀ ਅਰਥ ਵਿੱਚ। ਇੱਕ ਅਜਿਹਾ ਪੈਟਰਨ ਵਿਕਸਿਤ ਹੋ ਰਿਹਾ ਸੀ ਜਿਸ ਨੂੰ ਕਰਮ ਕਿਹਾ ਜਾ ਸਕਦਾ ਹੈ, ਜਿਸ ਦਾ ਸੰਬੰਧ ਸਾਥੀ ਜਾਂ ਅਧਿਆਪਕ ਨਾਲ ਅਸੰਤੁਲਿਤ ਸੰਬੰਧ ਦੀਆਂ ਕਮੀਆਂ ਨਾਲ ਸੀ। ਡੌਨ ਨੇ ਪੁੱਛਿਆ, ਮੈਂ ਦੋ ਗੱਲਾਂ ਸਪੱਸ਼ਟ ਕਰਨਾ ਚਾਹਾਂਗਾ। ਤਾਂ ਫਿਰ ਫਰੈਂਕਲਿਨ ਦੀ ਅਧਿਆਪਕ ਉਸਦੀ ਪਤਨੀ ਸੀ, ਕੀ ਇਹ ਸਹੀ ਹੈ? ਰਾ ਨੇ ਕਿਹਾ, ਇਹ ਸਹੀ ਹੈ। ਡੌਨ ਨੇ ਪੁੱਛਿਆ, ਤੇ ਦੂਜੀ ਗੱਲ ਇਹ ਹੈ ਕਿ ਫਰੈਂਕਲਿਨ ਨੇ ਆਪਣੇ ਭੌਤਿਕ ਸਰੀਰ ਉੱਤੇ ਆਪ ਹੀ ਪ੍ਰਤੀਬੰਧ ਲਾ ਦਿੱਤਾ ਸੀ? ਰਾ ਨੇ ਕਿਹਾ, ਇਹ ਅੰਸ਼ਕ ਰੂਪ ਨਾਲ ਸਹੀ ਹੈ। ਜ਼ਿੰਦਗੀ ਦੇ ਸਬਕਾਂ ਅਤੇ ਉਦੇਸ਼ਾਂ ਦੇ ਲਈ ਬੁਨਿਆਦੀ ਦਿਸ਼ਾ-ਨਿਰਦੇਸ਼ ਜਨਮ ਤੋਂ ਪਹਿਲਾਂ ਹੀ ਮਨ-ਸਰੀਰ-ਆਤਮਾ ਸਮੂਹ ਦੀ ਪੂਰਨਤਾ ਵੱਲੋਂ ਬਹੁਤ ਸੋਚ-ਸਮਝ ਕੇ ਨਿਰਧਾਰਿਤ ਕੀਤੇ ਜਾਂਦੇ ਹਨ। ਜੇਕਰ ਉਸ ਵਿਅਕਤੀ ਨੇ, ਜਿਸ ਨੂੰ ਤੁਸੀਂ ਫਰੈਂਕਲਿਨ ਦੇ ਨਾਂ ਨਾਲ ਜਾਣਦੇ ਹੋ, ਹੱਦ ਤੋਂ ਵੱਧ ਮੁਕਾਬਲਾ-ਪਸੰਦ ਸੁਭਾਅ ਜਾਂ ਚੁਣੌਤੀਪੂਰਨ ਲਗਾਵ ਤੋਂ ਪਰਹੇਜ਼ ਕੀਤਾ ਹੁੰਦਾ, ਜੋ ਕਿ ਉਸਦੇ ਕਾਰਜ ਜੀਵਨ ਦੀਆਂ ਪ੍ਰਕਿਰਿਆਵਾਂ ਵਿੱਚ ਕੁਦਰਤੀ ਤੌਰ 'ਤੇ ਦਿਖਾਈ ਦਿੰਦਾ ਹੈ, ਤਾਂ ਇਸ ਜੀਵ ਲਈ ਕੋਈ ਸੀਮਾ ਨਹੀਂ ਰਹਿ ਜਾਂਦੀ। ਹਾਲਾਂਕਿ ਇਸ ਪ੍ਰੀ-ਜਨਮ ਪ੍ਰੋਗਰਾਮਿੰਗ ਵਿੱਚ ਸੇਵਾ ਕਰਨ ਅਤੇ ਉੱਚ ਸ਼੍ਰੇਣੀ ਦੀ ਇੱਛਾ ਬਹੁਤ ਪ੍ਰਭਾਵਸ਼ਾਲੀ ਸੀ, ਅਤੇ ਜਦੋਂ ਸੱਤਾ ਪ੍ਰਤੀ ਪ੍ਰੇਮ ਦੀਆਂ ਵਿਕ੍ਰਿਤੀਆਂ ਕਰਕੇ ਉਹ ਮੌਕੇ ਖ਼ਤਮ ਹੋਣ ਲੱਗੇ ਤਾਂ ਉਹ ਤੱਤ ਜਾਂ ਘਟਕ।
ਜੋ ਇਸ ਆਤਮਾ ਲਈ ਸੀਮਾਵਾਂ ਲਿਆਉਂਦੇ ਸਨ, ਐਕਟੀਵੇਟ ਹੋਣ ਲੱਗ ਪਏ। ਡੌਨ ਨੇ ਕਿਹਾ, "ਹੁਣ ਮੈਂ ਐਡੋਲਫ ਹਿਟਲਰ ਬਾਰੇ ਉਸੇ ਪ੍ਰਕਾਰ ਦੀ ਜਾਣਕਾਰੀ ਮੰਗਣਾ ਚਾਹੁੰਦਾ ਹਾਂ। ਇਸ ਵਿੱਚੋਂ ਥੋੜ੍ਹਾ ਜਿਹਾ ਤੁਸੀਂ ਪਹਿਲਾਂ ਹੀ ਦੱਸ ਚੁੱਕੇ ਹੋ ਤੇ ਉਸ ਨੂੰ ਇੱਥੇ ਦੁਬਾਰਾ ਸ਼ਾਮਿਲ ਕਰਨਾ ਜ਼ਰੂਰੀ ਨਹੀਂ ਹੈ, ਪਰ ਜੇਕਰ ਤੁਸੀਂ ਉਹੀ ਜਾਣਕਾਰੀ ਪੂਰਨ ਕਰ ਸਕੋ ਤਾਂ ਮਦਦਗਾਰ ਹੋਵੇਗਾ।" ਰਾ ਨੇ ਕਿਹਾ, "ਜਿਸ ਨੂੰ ਤੁਸੀਂ ਐਡੋਲਫ ਹਿਟਲਰ ਕਹਿੰਦੇ ਹੋ, ਉਸ ਦੇ ਬਾਰੇ ਵਿੱਚ ਗੱਲ ਕਰਨ ਵਿੱਚ ਸਾਨੂੰ ਕੁਝ ਔਖਿਆਈ ਹੁੰਦੀ ਹੈ, ਕਿਉਂਕਿ ਇਸ ਇਕਾਈ ਦੇ ਜੀਵਨ ਪੈਟਰਨ ਵਿੱਚ ਵਧੇਰੇ ਮਾਤਰਾ ਵਿੱਚ ਭਰਮ ਮੌਜੂਦ ਰਿਹਾ ਹੈ ਅਤੇ ਨਾਲ ਹੀ ਇਸ ਇਕਾਈ ਦੇ ਬਾਰੇ ਵਿੱਚ ਕਿਸੇ ਵੀ ਚਰਚਾ ਵਿੱਚ ਵਧੇਰੇ ਭਰਮ ਪੈਦਾ ਹੁੰਦਾ ਹੈ। ਇੱਥੇ ਅਸੀਂ ਇੱਕ ਅਜਿਹੇ ਵਿਅਕਤੀ ਦਾ ਉਦਾਹਰਣ ਵੇਖਦੇ ਹਾਂ ਜੋ ਊਰਜਾ ਦੀ ਉੱਚ ਸ਼੍ਰੇਣੀ ਕਿਰਨਾਂ ਨੂੰ ਸਰਗਰਮ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਜਦੋਂ ਕਿ ਹਰੀ ਕਿਰਨ ਦੀ ਘਾਟ ਵਿੱਚ ਉਸਨੇ ਆਪਣੇ ਆਪ ਨੂੰ ਸਕਾਰਾਤਮਕ ਜਾਂ ਨਕਾਰਾਤਮਕ ਦੇ ਵੱਲ ਧਰੁਵੀਕਰਨ ਦੇ ਮਾਮਲੇ ਵਿੱਚ ਰੱਦ ਕਰ ਦਿੱਤਾ। ਇਹ ਇਕਾਈ ਮੂਲ ਰੂਪ ਨਾਲ ਨਕਾਰਾਤਮਕ ਸੀ, ਹਾਲਾਂਕਿ ਇਹਦੀ ਗੁੰਝਲ ਇੰਨੀ ਸੀ ਕਿ ਇਸਦਾ ਵਿਅਕਤਿਤਵ ਹੀ ਵਿਘਟਿਤ ਹੋ ਗਿਆ, ਜਿਸ ਦੇ ਨਤੀਜੇ ਵਜੋਂ ਮਨ-ਸਰੀਰ-ਆਤਮਾ ਸਮੂਹ ਨੂੰ ਕਟਾਈ ਯੋਗ ਨਹੀਂ ਬਣਾਇਆ ਜਾ ਸਕਿਆ ਅਤੇ ਇਸਨੂੰ ਬਹੁਤ ਹੀਲਿੰਗ ਦੀ ਜ਼ਰੂਰਤ ਪਈ। ਇਸ ਇਕਾਈ ਨੇ ਨਕਾਰਾਤਮਕ ਧਰੁਵੀਕਰਨ ਦੇ ਪੈਟਰਨ ਦੀ ਪਾਲਣਾ ਕੀਤੀ, ਜੋ ਉੱਚ ਵਰਗ ਅਤੇ ਗੁਲਾਮਾਂ ਦੇ ਢਾਂਚੇ ਨੂੰ ਦਰਸਾਉਂਦਾ ਹੈ। ਇਸ ਨੂੰ ਇਕਾਈ ਵੱਲੋਂ ਸਮਾਜਿਕ ਬਣਤਰ ਲਈ ਸਹਾਇਕ ਕੁਦਰਤ ਵਜੋਂ ਵੇਖਿਆ ਗਿਆ। ਹਾਲਾਂਕਿ ਜਿਵੇਂ ਇਹ ਇਕਾਈ ਉਸ ਧਾਰਾ ਵਿੱਚ ਵਹਿੰਦੀ ਚਲੀ ਗਈ ਜਿਸਨੂੰ ਤੁਸੀਂ ਪਤਨ ਦੀ ਦੁਨੀਆ ਕਹਿ ਸਕਦੇ ਹੋ, ਜਿੱਥੇ ਸੁਪਨਿਆਂ ਨੇ ਤੁਹਾਡੇ ਸਥਾਨ-ਸਮੇਂ ਦੀ ਨਿਰੰਤਰਤਾ ਵਿੱਚ ਘਟਨਾਵਾਂ ਦੀ ਥਾਂ ਲੈ ਲਈ, ਇਹ ਇਕਾਈ ਸਿਰਜਣਹਾਰ ਦੀ ਸੇਵਾ ਕਰਨ ਦੇ ਆਪਣੇ ਯਤਨਾਂ ਵਿੱਚ, ਪਰ ਆਪਣੇ ਆਪ ਦੀ ਸੇਵਾ ਕਰਨ ਦੇ ਰਾਹ ਉੱਤੇ ਚੱਲਦਿਆਂ ਇੱਕ ਕਟਾਈ ਯੋਗ ਪੱਧਰ ਤੱਕ ਨਹੀਂ ਪਹੁੰਚ ਸਕੀ। ਇਸ ਤਰ੍ਹਾਂ ਅਸੀਂ ਇਸਨੂੰ ਪਾਗਲਪਨ ਦੇ ਰੂਪ ਵਿੱਚ ਵੇਖਦੇ ਹਾਂ, ਜੋ ਅਕਸਰ ਤਦ ਪੈਦਾ ਹੁੰਦਾ ਹੈ ਜਦੋਂ ਕੋਈ ਇਕਾਈ ਤਜਰਬੇ ਨੂੰ ਇਕੱਤਰ ਕਰਨ ਦੀ ਬਜਾਏ ਬਹੁਤ ਤੇਜ਼ੀ ਨਾਲ ਧਰੁਵੀਕਰਨ ਦੀ ਕੋਸ਼ਿਸ਼ ਕਰਦੀ ਹੈ। ਅਸੀਂ ਪਿਛਲੇ ਸੰਪਰਕ ਵਿੱਚ ਸਾਵਧਾਨੀ ਅਤੇ ਸਬਰ ਦੀ ਸਲਾਹ ਦਿੱਤੀ ਸੀ ਅਤੇ ਹੁਣ ਇਸ ਇਕਾਈ ਦੇ ਉਦਾਹਰਣ ਦੀ ਵਰਤੋਂ ਕਰਦਿਆਂ ਦੁਬਾਰਾ ਇਹੀ ਕਹਿ ਰਹੇ ਹਾਂ, ਜਿਸਨੇ ਮਨ-ਸਰੀਰ-ਆਤਮਾ ਸਮੂਹ ਦੀ ਸੰਸ਼ਲੇਸ਼ਣ ਅਤੇ ਏਕਤਾ ਉੱਤੇ ਢੰਗ ਨਾਲ ਧਿਆਨ ਦਿੱਤੇ ਬਿਨਾਂ ਧਰੁਵੀਕਰਨ ਦੀ ਪ੍ਰਕਿਰਿਆ ਨੂੰ ਬਹੁਤ ਜ਼ਿਆਦਾ ਉਤਾਵਲੇਪਨ ਨਾਲ ਸ਼ੁਰੂ ਕਰ ਦਿੱਤਾ। ਆਪਣੇ ਆਪ ਨੂੰ ਜਾਣਨ ਦਾ ਅਰਥ ਹੈ ਮਜ਼ਬੂਤ ਜ਼ਮੀਨ ਉੱਤੇ ਨੀਂਹ ਰੱਖਣਾ। ਡੌਨ ਨੇ ਪੁੱਛਿਆ, ਕੀ ਐਡੋਲਫ ਦੇ ਅਧੀਨ ਲੋਕਾਂ ਵਿੱਚੋਂ ਕੋਈ ਨਕਾਰਾਤਮਕ ਰਸਤੇ 'ਤੇ ਕਟਾਈ ਯੋਗ ਧਰੁਵੀਕਰਨ ਹਾਸਲ ਕਰ ਸਕਿਆ ਸੀ? ਰਾ ਨੇ ਕਿਹਾ, "ਅਸੀਂ ਸਿਰਫ਼ ਦੋ ਇਕਾਈਆਂ ਬਾਰੇ ਗੱਲ ਕਰ ਸਕਦੇ ਹਾਂ ਜੋ ਨਕਾਰਾਤਮਕ ਅਰਥ ਵਿੱਚ ਕਟਾਈ ਯੋਗ ਹੋ ਸਕਦੀਆਂ ਸਨ। ਹੋਰ ਇਕਾਈਆਂ ਹਾਲੇ ਵੀ ਭੌਤਿਕ ਅਵਤਾਰ ਵਿੱਚ ਹਨ। ਇੱਕ ਜਿਸਨੂੰ ਤੁਸੀਂ ਹੈਰਮਨ ਦੇ ਤੌਰ 'ਤੇ ਜਾਣਦੇ ਹੋ, ਦੂਜਾ ਜਿਸਨੂੰ ਤੁਸੀਂ ਹਿਮਲਰ ਦੇ ਨਾਂ ਨਾਲ ਜਾਣਦੇ ਹੋ, ਜਿਵੇਂ ਕਿ ਉਹ ਆਪਣੇ ਆਪ ਨੂੰ ਕਹਾਉਣਾ ਪਸੰਦ ਕਰਦਾ ਸੀ।" ਡੌਨ ਨੇ ਧੰਨਵਾਦ ਕੀਤਾ ਤੇ ਪੁੱਛਿਆ, "ਇਸ ਤੋਂ ਪਹਿਲਾਂ ਅਸੀਂ ਇਬਰਾਹਿਮ ਲਿੰਕਨ ਬਾਰੇ ਗੱਲ ਕੀਤੀ ਸੀ, ਜੋ ਆਪਣੇ ਆਪ ਵਿੱਚ ਵਿਲੱਖਣ ਮਾਮਲਾ ਸੀ। ਕੀ ਤੁਹਾਡੇ ਲਈ ਇਹ ਦੱਸਣਾ ਸੰਭਵ ਹੈ ਕਿ ਉਸਦਾ ਝੁਕਾਅ ਕੀ ਸੀ ਅਤੇ ਕਿਉਂ ਚੌਥੀ ਘਣਤਾ ਵਾਲੇ ਜੀਵ ਨੇ ਇਬਰਾਹਿਮ ਦੇ ਸਰੀਰ ਦੀ ਵਰਤੋਂ ਕੀਤੀ ਸੀ ਅਤੇ ਇਹ ਸਾਡੀ ਸਮਾਜਿਕ ਗਤੀਵਿਧੀਆਂ ਦੇ ਸੰਦਰਭ ਵਿੱਚ ਕਦੋਂ ਵਾਪਰਿਆ?" ਰਾ ਨੇ ਕਿਹਾ, "ਹਾਂ, ਇਹ ਸੰਭਵ ਹੈ।" ਡੌਨ ਨੇ ਕਿਹਾ, "ਕੀ ਤੁਹਾਡੇ ਅਨੁਮਾਨ ਵਿੱਚ ਪਾਠਕਾਂ ਲਈ ਇਹ ਜਾਣਨਾ ਲਾਭਦਾਇਕ ਹੋਏਗਾ?" ਰਾ ਨੇ ਕਿਹਾ, "ਤੁਹਾਨੂੰ ਆਪਣੇ ਵਿਵੇਕ ਅਨੁਸਾਰ ਆਪਣੇ ਸਵਾਲਾਂ ਨੂੰ ਰੂਪ ਦੇਣਾ ਚਾਹੀਦਾ ਹੈ।" ਡੌਨ ਨੇ ਕਿਹਾ, "ਖੈਰ, ਉਸ ਮਾਮਲੇ ਵਿੱਚ ਮੈਂ ਇਹ ਜਾਣਨਾ ਚਾਹਾਂਗਾ ਕਿ ਇਬਰਾਹਿਮ ਲਿੰਕਨ ਦੇ ਸਰੀਰ ਦੀ ਵਰਤੋਂ ਕਰਨ ਦੇ ਪਿੱਛੇ ਦਾ ਮਕਸਦ ਕੀ ਸੀ?" ਰਾ ਨੇ ਕਿਹਾ, "ਇਹ ਇਸ ਸਤਰ ਦਾ ਆਖਰੀ ਪੂਰਾ ਸਵਾਲ ਹੋਵੇਗਾ, ਕਿਉਂਕਿ ਅਸੀਂ ਵੇਖਿਆ ਹੈ ਕਿ ਇਸ ਉਪਕਰਣ ਦੀ, ਯਾਨੀ ਕਿ ਕਾਰਲਾ ਦੀ ਮਹੱਤਵਪੂਰਨ ਊਰਜਾ ਬਹੁਤ ਘੱਟ ਰਹੀ ਹੈ। ਜਿਸਨੂੰ ਤੁਸੀਂ ਇਬਰਾਹਿਮ ਦੇ ਨਾਂ ਨਾਲ ਜਾਣਦੇ ਹੋ, ਉਸਨੂੰ ਕਈ ਤਰ੍ਹਾਂ ਨਾਲ ਵਧੇਰੇ ਔਖਿਆਈ ਦਾ ਸਾਹਮਣਾ ਕਰਨਾ ਪਿਆ ਅਤੇ ਸਰੀਰਕ, ਮਾਨਸਿਕ ਤੇ ਅਧਿਆਤਮਿਕ ਦੁੱਖ ਦੇ ਕਾਰਨ ਉਹ ਜੀਵਨ ਤੋਂ ਥੱਕ ਗਿਆ ਸੀ। ਪਰ ਉਸਦਾ ਝੁਕਾਅ ਆਤਮ-ਵਿਨਾਸ਼ ਵੱਲ ਨਹੀਂ ਸੀ। ਤੁਹਾਡੇ ਸਮੇਂ ਵਿੱਚ 1853 ਵਿੱਚ ਇਸ ਇਕਾਈ ਦਾ ਨੀਂਦ ਵਿੱਚ ਇੱਕ ਚੌਥੀ ਘਣਤਾ ਦੇ ਜੀਵ ਨਾਲ ਸੰਪਰਕ ਹੋਇਆ ਸੀ। ਇਹ ਜੀਵ ਪ੍ਰਕਾਸ਼ ਦੀਆਂ ਤਾਕਤਾਂ ਅਤੇ ਹਨੇਰੇ ਦੀਆਂ ਤਾਕਤਾਂ ਦੇ ਵਿਚਕਾਰ ਸੰਘਰਸ਼ ਨਾਲ ਫਿਕਰਮੰਦ ਸੀ, ਜੋ ਤੁਹਾਡੇ ਕਈ ਵਰ੍ਹਿਆਂ ਤੋਂ ਚੌਥੀ ਘਣਤਾ ਵਿੱਚ ਚੱਲ ਰਿਹਾ ਸੀ। ਇਸ ਇਕਾਈ ਨੇ ਇਬਰਾਹਿਮ ਦੇ ਨਾਮ ਨਾਲ ਜਾਣੇ ਜਾਂਦੇ ਕਾਰਮਿਕ ਪੈਟਰਨਸ ਨੂੰ ਪੂਰਾ ਕਰਨਾ ਆਪਣਾ ਸਨਮਾਨ ਤੇ ਫਰਜ਼ ਸਮਝਿਆ ਤੇ ਸਵੀਕਾਰ ਕੀਤਾ ਤੇ ਇਬਰਾਹਿਮ ਦੇ ਨਾਂ ਨਾਲ ਜਾਣੇ ਜਾਣ ਵਾਲੇ ਨੇ ਇਹ ਵੇਖਿਆ ਕਿ ਇਹ ਇਕਾਈ ਉਹ ਸਾਰੇ ਕੰਮ ਕਰਨ ਦੀ ਕੋਸ਼ਿਸ਼ ਕਰੇਗੀ ਜਿਸ ਨੂੰ ਇਬਰਾਹਿਮ ਦੇ ਰੂਪ ਵਿੱਚ ਜਾਣੇ ਜਾਣ ਵਾਲਾ ਵਿਅਕਤੀ ਕਰਨਾ ਚਾਹੁੰਦਾ ਸੀ, ਪਰ ਉਹ ਮਹਿਸੂਸ ਕਰਦਾ ਸੀ ਕਿ ਉਹ ਨਹੀਂ ਕਰ ਸਕਦਾ। ਇਸ ਤਰ੍ਹਾਂ ਇਹ ਅਦਲਾ-ਬਦਲੀ ਹੋਈ। ਇਕਾਈ ਇਬਰਾਹਿਮ ਨੂੰ ਉਸਦੇ ਭੌਤਿਕ ਸਰੀਰ ਦੇ ਖ਼ਤਮ ਹੋਣ ਤੱਕ ਇੱਕ ਥਾਂ ਤੋਂ ਰੋਕ ਦਿੱਤਾ ਗਿਆ ਸੀ, ਠੀਕ ਉਹੀ ਤਰੀਕਾ ਜਿਵੇਂ ਅਸੀਂ, ਜੋ ਰਾ ਹਾਂ, ਇਸ ਯੰਤਰ ਨਾਲ ਇਹ ਪ੍ਰਬੰਧ ਕਰ ਸਕਦੇ ਹਾਂ ਕਿ ਅਸੀਂ ਸਰੀਰ ਵਿੱਚ ਹੀ ਰਹੀਏ ਪਰ ਸਮਾਧੀ ਦੀ ਅਵਸਥਾ ਤੋਂ ਬਾਹਰ ਆ ਕੇ ਕੰਮ ਕਰੀਏ, ਜਦ ਕਿ ਇਸ ਯੰਤਰ ਦਾ ਮਨ ਅਤੇ ਆਤਮਾ ਸਮੂਹ ਰੁਕਾਏ ਗਏ ਹੋਣ। ਇਸ ਸਮੇਂ ਗ੍ਰਹਿ ਊਰਜਾਵਾਂ ਇਸ ਇਕਾਈ ਲਈ ਚਿੰਤਾਜਨਕ ਲੱਗ ਰਹੀਆਂ ਹਨ, ਕਿਉਂਕਿ ਜਿਸ ਨੂੰ ਤੁਸੀਂ ਆਜ਼ਾਦੀ ਕਹਿੰਦੇ ਹੋ, ਉਸਨੂੰ ਕਈ ਲੋਕਾਂ ਵਿੱਚ ਸੰਭਾਵਨਾ ਵਜੋਂ ਮਾਨਤਾ ਮਿਲਣੀ ਸ਼ੁਰੂ ਹੋ ਗਈ ਸੀ। ਇਸ ਇਕਾਈ ਨੇ ਇਹ ਡਰ ਮਹਿਸੂਸ ਕੀਤਾ ਕਿ ਲੋਕ ਜੋ ਡੈਮੋਕ੍ਰੈਟਿਕ ਆਜ਼ਾਦੀ ਦੀ ਸਿਧਾਂਤਕ ਸ਼ੁਰੂਆਤ ਕਰ ਰਹੇ ਸਨ, ਉਹ ਅਜਿਹੇ ਸਿਧਾਂਤਾਂ ਦੇ ਵਧਦੇ ਭਰੋਸੇ ਅਤੇ ਵਰਤੋਂ ਰਾਹੀਂ ਘੱਟ ਜਾਂ ਮੁੱਕ ਸਕਦੇ ਹਨ ਜੋ ਲੋਕਾਂ ਨੂੰ ਗੁਲਾਮ ਬਣਾਉਂਦੇ ਹਨ। ਇਹ ਤੁਹਾਡੀ ਤੀਜੀ ਘਣਤਾ ਵਿੱਚ ਕਾਫ਼ੀ ਗੰਭੀਰ ਨਕਾਰਾਤਮਕ ਧਾਰਨਾ ਹੈ। ਇਸ ਕਾਰਨ ਇਹ ਇਕਾਈ, ਯਾਨੀ ਕਿ ਇਬਰਾਹਿਮ, ਆਜ਼ਾਦੀ ਦੀ ਧਾਰਨਾ ਵਿੱਚ ਆ ਰਹੀ ਦਰਾਰ ਨੂੰ ਠੀਕ ਕਰਨ ਲਈ ਅੱਗੇ ਵਧੀ, ਜਿਸ ਨੂੰ ਉਸਨੇ ਰੌਸ਼ਨੀ ਲਈ ਲੜਾਈ ਵਜੋਂ ਵੇਖਿਆ। ਕਿਸੇ ਵੀ ਨਤੀਜੇ ਨਾਲ ਜੁੜਾਅ ਨਾ ਹੋਣ ਕਾਰਨ ਇਸ ਇਕਾਈ ਨੇ ਆਪਣੇ ਇਹ ਕੰਮ ਕਰਕੇ ਨਾ ਕੋਈ ਕਰਮ ਜੋੜਿਆ ਅਤੇ ਨਾ ਹੀ ਗਵਾਇਆ। ਇਸਦਾ ਰਵੱਈਆ ਪੂਰੀ ਤਰ੍ਹਾਂ ਹੋਰਾਂ ਦੀ ਸੇਵਾ ਕਰਨ ਵਾਲਾ ਸੀ, ਖਾਸ ਕਰਕੇ ਜਿਨ੍ਹਾਂ ਦਾ ਸ਼ੋਸ਼ਣ ਕੀਤਾ ਗਿਆ ਜਾਂ ਜੋ ਗੁਲਾਮ ਬਣਾਏ ਗਏ। ਉਸਦੀ ਧਰੁਵਤਾ ਥੋੜ੍ਹੀ ਬਹੁਤ, ਪਰ ਗੰਭੀਰ ਤਰੀਕੇ ਨਾਲ ਨਹੀਂ, ਉਹਨਾਂ ਸੰਚਿਤ ਭਾਵਨਾਵਾਂ ਅਤੇ ਵਿਚਾਰ ਰੂਪਾਂ ਕਰਕੇ ਘਟ ਗਈ ਜੋ ਲੜਾਈ ਦੇ ਸਦਮੇ ਕਰਕੇ ਬਹੁਤ ਸਾਰੀਆਂ ਇਕਾਈਆਂ ਦੇ ਭੌਤਿਕ ਪੱਧਰ ਨੂੰ ਛੱਡਣ ਦੇ ਕਾਰਨ ਉਤਪੰਨ ਹੋਈਆਂ ਸਨ। ਰਾ ਨੇ ਪੁੱਛਿਆ, ਕੀ ਅਸੀਂ ਪੁੱਛ ਸਕਦੇ ਹਾਂ ਕਿ ਇਹ ਉਹੀ ਜਾਣਕਾਰੀ ਹੈ ਜੋ ਤੁਸੀਂ ਮੰਗੀ ਸੀ ਜਾਂ ਅਸੀਂ ਹੋਰ ਕੋਈ ਜਾਣਕਾਰੀ ਦੇ ਸਕਦੇ ਹਾਂ? ਡੌਨ ਨੇ ਕਿਹਾ, ਜੇਕਰ ਕੋਈ ਹੋਰ ਸਵਾਲ ਹੋਇਆ ਤਾਂ ਮੈਂ ਅਗਲੇ ਸੱਤਰ ਵਿੱਚ ਪੁੱਛਾਂਗਾ, ਜੋ ਲਗਭਗ 4 ਦਿਨ ਬਾਅਦ ਹੋਣਾ ਚਾਹੀਦਾ ਹੈ। ਮੈਂ ਇਸ ਉਪਕਰਣ ਨੂੰ ਹੋਰ ਥਕਾਉਣਾ ਨਹੀਂ ਚਾਹੁੰਦਾ। ਮੈਂ ਬਸ ਇਹੀ ਪੁੱਛਾਂਗਾ, ਕੀ ਅਜਿਹਾ ਕੁਝ ਹੈ ਜੋ ਅਸੀਂ ਇਸ ਉਪਕਰਣ ਨੂੰ ਹੋਰ ਆਰਾਮਦਾਇਕ ਬਣਾ ਸਕੀਏ, ਸੰਪਰਕ ਦੇ ਸੁਧਾਰ ਲਈ? ਰਾ ਨੇ ਕਿਹਾ, ਸਭ ਠੀਕ ਹੈ। ਅਸੀਂ ਤੁਹਾਨੂੰ ਬੇਅੰਤ ਸਿਰਜਣਹਾਰ ਦੇ ਪ੍ਰਕਾਸ਼ ਅਤੇ ਪਿਆਰ ਵਿੱਚ ਛੱਡ ਰਹੇ ਹਾਂ। ਅੱਗੇ ਵਧੋ ਤੇ ਆਨੰਦਿਤ ਰਹੋ।